ਇਸ ਭੈਣ ਨੂੰ ਮੈਂ ਨਹੀਂ ਜਾਣਦਾ ਇਹ ਫੇਕ ਆਈਡੀ ਹੈ ਜਾਂ ਸੱਚੀ। ਜੇ ਸੱਚੀ ਹੈ ਤਾਂ ਵਾਹਿਗੁਰੂ ਜੀ ਇਸ ਭੈਣ ਨੂੰ ਸੁਮੱਤ ਬਖਸ਼ਣ ਅਤੇ ਸਮੁੱਚੇ ਪਰਿਵਾਰ ਨੂੰ ਵੀ ਸਹਿਣਸ਼ੀਲਤਾ ਬਖਸ਼ਣ, ਕਿਉਂਕਿ ਸਿਰਫ ਇਸ ਭੈਣ ਦੀ ਹੀ ਗੱਲ ਨਹੀਂ, ਬਲਕਿ ਜਦੋਂ ਕੋਈ ਧੀ ਭੈਣ ਅਜਿਹੇ ਵਿਅਕਤੀ ਜਿਸ ਦੀਆਂ ਅਸ਼ਲੀਲ ਵੀਡੀਓਆਂ ਜਨਤਕ ਹੋ ਚੁੱਕੀਆਂ ਹੋਣ, ਉਸ ਦੇ ਹੱਕ ਵਿੱਚ ਡਟ ਕੇ ਖੜ੍ਹ ਜਾਵੇ, ਤਾਂ ਸਾਰੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਵੀ ਸਮਾਜ 'ਚ ਮੂੰਹ ਦਿਖਾਉਣਾ ਔਖਾ ਹੋ ਜਾਂਦਾ ਹੈ। ਸੁੱਚਾ ਲੰਗਾਹ ਨਾਲ ਕਿੰਨੀ ਕੁ ਗਹਿਰੀ ਸਾਂਝ ਹੈ ਇਸ ਬੀਬੀ ਦੀ, ਤੁਸੀਂ ਵੇਖੋ ਕਿ ਇਸ ਨੂੰ ਲੰਗਾਹ ਦਾ ਪੱਖ ਪੂਰਨ ਲਈ ਬੇਅਦਬੀ ਦੇ ਮੁੱਦੇ ਤੇ ਸੋਧਾ ਸਾਧ ਅਤੇ ਉਸ ਦੇ ਚੇਲਿਆਂ ਨੂੰ ਬਰੀ ਕਰਦਿਆਂ ਸਿੱਖ ਨੂੰ ਬੇਅਦਬੀ ਦੇ ਦੋਸ਼ੀ ਠਹਿਰਾਉਂਦਿਆਂ ਬਿਲਕੁਲ ਅਹਿਸਾਸ ਨਹੀਂ ਹੋ ਰਿਹਾ ਕਿ ਅਜਿਹੀਆਂ ਕਰਤੂਤਾਂ ਕਰਕੇ ਤਾਂ ਤੁਹਾਡੇ ਆਕਾ ਦੀ ਇਹ ਹਾਲਤ ਹੋਈ ਹੈ। ਲੰਗਾਹ ਨੇ ਆਪਣੇ ਗੁਨਾਹ ਦੀ ਮਾਫੀ ਮੰਗ ਕੇ ਚੰਗਾ ਕੀਤਾ, ਪਰ ਇਸ ਦਾ ਇਹ ਮਤਲਬ ਨਹੀਂ ਕਿ ਹੁਣ ਸਿੱਖ ਕੌਮ ਦੀ ਨੁਮਾਇੰਦਗੀ ਕਰੇ। ਇਸ ਭੈਣ ਨੂੰ ਮੈਂ ਨਹੀਂ ਜਾਣਦਾ ਇਹ ਫੇਕ ਆਈਡੀ ਹੈ ਜਾਂ ਸੱਚੀ। ਜੇ ਸੱਚੀ ਹੈ ਤਾਂ ਵਾਹਿਗੁਰੂ ਜੀ ਇਸ ਭੈਣ ਨੂੰ ਸੁਮੱਤ ਬਖਸ਼ਣ ਅਤੇ ਸਮੁੱਚੇ ਪਰਿਵਾਰ ਨੂੰ ਵੀ ਸਹਿਣਸ਼ੀਲਤਾ ਬਖਸ਼ਣ, ਕਿਉਂਕਿ ਸਿਰਫ ਇਸ ਭੈਣ ਦੀ ਹੀ ਗੱਲ ਨਹੀਂ, ਬਲਕਿ ਜਦੋਂ ਕੋਈ ਧੀ ਭੈਣ ਅਜਿਹੇ ਵਿਅਕਤੀ ਜਿਸ ਦੀਆਂ ਅਸ਼ਲੀਲ ਵੀਡੀਓਆਂ ਜਨਤਕ ਹੋ ਚੁੱਕੀਆਂ ਹੋਣ, ਉਸ ਦੇ ਹੱਕ ਵਿੱਚ ਡਟ ਕੇ ਖੜ੍ਹ ਜਾਵੇ, ਤਾਂ ਸਾਰੇ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਵੀ ਸਮਾਜ 'ਚ ਮੂੰਹ ਦਿਖਾਉਣਾ ਔਖਾ ਹੋ ਜਾਂਦਾ ਹੈ। ਸੁੱਚਾ ਲੰਗਾਹ ਨਾਲ ਕਿੰਨੀ ਕੁ ਗਹਿਰੀ ਸਾਂਝ ਹੈ ਇਸ ਬੀਬੀ ਦੀ, ਤੁਸੀਂ ਵੇਖੋ ਕਿ ਇਸ ਨੂੰ ਲੰਗਾਹ ਦਾ ਪੱਖ ਪੂਰਨ ਲਈ ਬੇਅਦਬੀ ਦੇ ਮੁੱਦੇ ਤੇ ਸੋਧਾ ਸਾਧ ਅਤੇ ਉਸ ਦੇ ਚੇਲਿਆਂ ਨੂੰ ਬਰੀ ਕਰਦਿਆਂ ਸਿੱਖ ਨੂੰ ਬੇਅਦਬੀ ਦੇ ਦੋਸ਼ੀ ਠਹਿਰਾਉਂਦਿਆਂ ਬਿਲਕੁਲ ਅਹਿਸਾਸ ਨਹੀਂ ਹੋ ਰਿਹਾ ਕਿ ਅਜਿਹੀਆਂ ਕਰਤੂਤਾਂ ਕਰਕੇ ਤਾਂ ਤੁਹਾਡੇ ਆਕਾ ਦੀ ਇਹ ਹਾਲਤ ਹੋਈ ਹੈ। ਲੰਗਾਹ ਨੇ ਆਪਣੇ ਗੁਨਾਹ ਦੀ ਮਾਫੀ ਮੰਗ ਕੇ ਚੰਗਾ ਕੀਤਾ, ਪਰ ਇਸ ਦਾ ਇਹ ਮਤਲਬ ਨਹੀਂ ਕਿ ਹੁਣ ਸਿੱਖ ਕੌਮ ਦੀ ਨੁਮਾਇੰਦਗੀ ਕਰੇ। ਸਤਿਗੁਰ ਜੀ ਸਭ ਨੂੰ ਸੁਮੱਤ ਬਖਸ਼ਣ।